ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਜਿਹੜੇ ਸਥਾਨ ਦੇ ਦਰਸ਼ਨ ਕਰ ਰਹੇ ਹੋ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਆਹ ਜਿਹੜੇ ਸਰੋਵਰ ਦੀ Kar sewa ਚੱਲ ਰਹੀ ਹੈ, ਇਹ ਆ ਜੀ ਨਿਹੰਗਾਂ ਦਾ ਟੋਭਾ, ਨਿਹੰਗਾਂ ਦੀ ਛੱਪੜੀ। ਇਹ ਸਥਾਨ ਦੇ ਉੱਪਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਹਾਦਰਗੜ੍ਹ ਤੋਂ ਚੱਲ ਕੇ ਇੱਥੇ ਲਹਿਲ ਪਿੰਡ ਸੀ, ਇੱਥੇ ਆ ਕੇ ਭਾਈ ਰਾਮ ਝਿਉਰ ਦੀ ਬੇਨਤੀ ਦੇ ਉੱਪਰ ਮਹਾਰਾਜ ਜੀ ਨੇ ਇਹਾਂ ਟੋਭਣ ਮੇਂ ਚਰਨ ਧੋਵਤ ਭਏ। ਇੱਥੇ ਟੋਭੇ ਦੇ ਵਿੱਚ ਮਹਾਰਾਜ ਜੀ ਨੇ ਆਪਣੇ ਚਰਨ ਧੋਏ ਤੇ ਕਿਹਾ ਕਿ ਇੱਥੇ ਜੋ ਕੋਈ ਸ਼ਰਧਾ ਸਹਿਤ ਇਸ਼ਨਾਨ ਕਰੇਗਾ ਤੇ ਉਹਦੇ ਸਭ ਰੋਗ ਦੂਰ ਹੋਣਗੇ, ਸਭ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਤੇ ਉਸੇ ਸਥਾਨ ਦੇ ਉਸੇ ਵਰਦਾਨ ਕਰਕੇ ਤੁਸੀਂ ਦੇਖ ਸਕਦੇ ਹੋ ਕਿੰਨੀ ਸੰਗਤ ਇੱਥੇ ਸੇਵਾ ਕਰ ਰਹੀ ਹੈ। ਜਿਹੜੇ ਬਕਵਾਸ ਕਰਦੇ ਨੇ ਕਿ ਸਰੋਵਰਾਂ ਦੀ ਕੀ ਮਹੱਤਤਾ ਹੈ, ਸਰੋਵਰਾਂ ਦੀ ਕੋਈ ਇੰਪੋਰਟੈਂਸ ਨਹੀਂ ਹੈ, ਠੀਕ ਹੈ, ਹੋਰ ਕਹਿੰਦੇ ਨੇ ਕਿ ਮਹਾਮਾਰੀ ਫੈਲੀ ਆ, ਉਹ ਸੰਗਤਾਂ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਝੂਠਾ ਪਾ ਦਿੱਤਾ। ਤੇ ਆਹ ਸਾਰੇ ਪਾਸੇ ਦੇਖ ਸਕਦੇ ਹੋ ਕਿੱਥੇ ਤੱਕ ਸੰਗਤ ਲੱਗੀ ਹੋਈ ਹੈ, ਉਹ ਵੀ ਬਿਨਾਂ ਕਿਸੇ ਦੇ ਸਹਿਯੋਗ ਦੇ ਨਾਲ। ਭਾਵੇਂ ਕਿ ਸਰਕਾਰ ਨੇ, ਭਾਵੇਂ SGPC ਨੇ ਕਹਿ ਦਿੱਤਾ ਸੀ ਕਿ ਵੀ ਮੁਲਤਵੀ ਕਰ ਦਿੱਤੀ ਗਈ ਹੈ ਸੇਵਾ, ਪਰ ਤਾਂ ਵੀ ਸੰਗਤ ਆਪਣੇ ਸਹਿਯੋਗ ਦੇ ਨਾਲ ਸੰਗਤ ਇਹ ਸੇਵਾ ਕਰ ਰਹੀ ਹੈ। ਇਹ ਨਿਹੰਗਾਂ ਦਾ ਟੋਭਾ ਹੈ ਜੀ, ਨਿਹੰਗਾਂ ਦੀ ਛੱਪੜੀ ਇਸ ਨੂੰ ਕਿਹਾ ਜਾਂਦਾ ਸੀ। 1845 ਦੇ ਵਿੱਚ ਬਾਬਾ ਹਨੂਮਾਨ ਸਿੰਘ ਜੀ ਬੁੱਢਾ ਦਲ ਦੇ ਨਾਲ ਇੱਥੇ ਆਏ ਤੇ ਇੱਥੋਂ ਦੇ ਰਾਜੇ ਨੇ, ਪਟਿਆਲੇ ਦੇ ਉਸ ਵੇਲੇ ਰਾਜੇ ਨੇ ਇੱਥੇ ਤੋਪਾਂ ਚੜ੍ਹਾਈਆਂ, ਠੀਕ ਆ। ਤੇ ਉਹ ਜੋ ਸਾਰਾ ਕੁਝ ਉਹ ਵੱਡਾ ਇਤਿਹਾਸ ਹੈ, ਪਰ ਫਿਲਹਾਲ ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਜਿਹੜੀ ਹੈ ਉਹ ਸੇਵਾ ਕਰ ਰਹੀ ਹੈ ਤੇ ਮਹਾਰਾਜ ਦੀਆਂ ਖੁਸ਼ੀਆਂ ਲੈ ਰਹੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।